ਤੇ ਅਸੀਂ ਅੱਜ ਪਿੰਡ ਕਕਰਾਲਾ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਬੁੱਧੀਜੀਵੀ ਵਿੰਗ ਦੇ ਜਨਰਲ ਸਕੱਤਰ ਪੰਜਾਬ ਦੇ ਪ੍ਰੋਫੈਸਰ ਸੁਰਿੰਦਰਪਾਲ ਸ਼ਰਮਾ ਜੀ, ਉਹਨਾਂ ਦੀ ਅਗਵਾਈ ਦੇ ਥੱਲੇ ਇੱਕ ਇਹ ਮੁਹਿੰਮ ਜਿਹੜੀ ਲਗਾਤਾਰ ਚੱਲਦੀ ਹੈ, ਅੱਜ ਅਸੀਂ ਕਕਰਾਲਾ ਪਿੰਡ ਸ਼ੁਰੂਆਤ ਕਰ ਰਹੇ ਹਾਂ। ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਔਰ ਸਿਵਲ ਆਪਣਾ ਜਿਹੜਾ ਡਿਸਪੈਂਸਰੀ ਹੈ, ਉਹਦੇ ਵਿੱਚ ਤਕਰੀਬਨ ਮੇਰਾ ਖਿਆਲ ਹੈ ਵੀ 300 ਬੂਟਾ ਟੋਟਲ ਲੱਗਣਾ ਹੈ ਤੇ ਔਰ ਪੰਜਾਬ ਸਰਕਾਰ ਵੀ ਇਹਦੇ ਵਾਸਤੇ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ।
ਤੇ ਬਹੁਤ ਹੀ ਵਧੀਆ ਸ਼ਲਾਘਾਯੋਗ ਉਪਰਾਲਾ ਜੀ ਇਹਨਾਂ ਦਾ, ਜਿਹੜੇ ਸਾਡੇ ਪਿੰਡ ਨੂੰ ਇਹਨਾਂ ਨੇ 100 ਬੂਟਾ ਲਗਾ ਕੇ, ਆਪਣੇ ਹੱਥੀਂ ਲਗਾ ਕੇ ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਜੀ। ਇਹ ਸਾਡੀ ਬਾਣੀ ਵੀ ਕਹਿੰਦੀ ਹੈ ਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਹੈ। ਦੇਖੋ ਜੀ, ਇਹ ਬੂਟੇ ਨਾਲ ਸਾਡੀ ਧਰਤੀ ਸ਼ੁੱਧ ਹੋਣੀ ਆ, ਪਾਣੀ ਸ਼ੁੱਧ ਹੋਣਾ, ਸਾਡੀ ਹਵਾ ਵੀ ਸ਼ੁੱਧ ਹੋਣੀ ਹੈ ਜੀ।
ਜੀ, ਅੱਜ ਅਸੀਂ ਇੱਥੇ ਪਿੰਡ ਕਕਰਾਲੇ ਵਿਖੇ ਬੂਟੇ ਲਾਉਣ ਵਾਸਤੇ ਆਏ ਹਾਂ। ਇਹ ਸਾਡੇ ਚੇਅਰਮੈਨ ਸਾਹਿਬ ਇਹਦੇ ਵਾਸਤੇ ਬਹੁਤ ਅੱਛਾ ਇਨੀਸ਼ੀਏਟਿਵ ਲੈ ਰਹੇ ਨੇ। ਇਹਨਾਂ ਦਾ ਤਾਂ ਦੇਖੋ ਦੇਣ ਨਹੀਂ ਦੇ ਸਕਦੇ ਜਿੰਨੇ ਬੂਟੇ ਇਹ ਲਗਾ ਚੁੱਕੇ ਹੈ।
ਅੱਜ ਜਿੱਥੇ ਵੀ ਤੁਸੀਂ ਚਾਰੇ ਪਾਸੇ ਜਾਓ, ਤੁਹਾਨੂੰ ਸੂਏ ਪੱਕੇ, ਨਹਿਰਾਂ ਪੱਕੇ, ਔਰ ਇੱਥੋਂ ਤੱਕ ਕਿ ਜਦੋਂ ਸਰਕਾਰ ਆਈ ਸੀ 20% ਪਾਣੀ ਸਾਡਾ ਖੇਤਾਂ ਨੂੰ ਲੱਗਦਾ ਸੀ। ਅੱਜ ਜਿਹੜਾ ਵਧਾਈ ਦੀ ਪਾਤਰ ਸਰਕਾਰ, 60% ਪਾਣੀ ਜਿਹੜਾ ਸਾਡਾ ਨਹਿਰਾਂ ਦਾ ਉਹ ਖੇਤਾਂ ਵੱਲ ਨੂੰ ਮੁੱਖ ਮੋੜਿਆ। ਉਹਦੇ ਨਾਲ ਜਿਹੜਾ ਅਸੀਂ ਆਸ ਕਰਦੇ ਹਾਂ ਜਿੱਥੇ ਪੰਜਾਬ ਰੰਗਲਾ ਪੰਜਾਬ ਬਣੂਗਾ, ਇੱਕ ਨਵੀਂ ਨਹਿਰ ਦਾ ਵੀ ਨਿਰਮਾਣ ਹੋ ਜਾ ਰਿਹਾ, ਆਜ਼ਾਦੀ ਤੋਂ ਬਾਅਦ ਪਹਿਲੀ ਮਾਲਵਾ ਨਹਿਰ ਬਣੂਗੀ। ਔਰ ਅਸੀਂ ਜਿਹੜੇ ਵਾਤਾਵਰਨ ਨੂੰ ਬਚਾਉਣ ਲਈ ਜਿਹੜੇ ਆ ਇਹ ਲਾ ਰਹੇ ਆ। ਮੈਂ ਪਿਛਲੇ ਸਮੇਂ 'ਚੋਂ ਜਦੋਂ ਕਾਲ ਸੀ 50,000 ਤੋਂ ਪਲੱਸ ਬੂਟੇ ਲਾ ਚੁੱਕੇ, ਪਰ ਮੈਂ ਪਿਛਲੇ 5 ਸਾਲ ਤੋਂ ਗਿਣਤੀ ਕਰਨੀ ਛੱਡਤੀ। ਔਰ ਇਸ ਸਾਲ ਅਸੀਂ 5000 ਦਾ ਟੀਚਾ ਰੱਖਿਆ ਸੀ, ਪਰ ਮੇਰੇ ਆ ਸਾਥੀ ਖੜ੍ਹੇ ਨੇ, ਤੁਹਾਨੂੰ ਵੀ ਬੜੀ ਹੈਰਾਨੀ ਹੋਊਗੀ, ਅਸੀਂ 5000 ਕ੍ਰਾਸ ਕਰ ਚੁੱਕੇ ਹਾਂ ਔਰ 6000 ਨੂੰ ਵਧ ਰਹੇ ਹਾਂ ਜੀ।